ਕਿਸੇ ਬੱਚੇ ਨੂੰ ਹਾਰਮ ਕਰਤੀ ਹੋਵੇ, ਕੁਝ ਵੀ ਹਾਰਮ ਕੀਤਾ ਹੋਵੇ, ਹੈ ਨਾ। ਤੇ ਉਹਨਾਂ ਨੇ ਕਿਹਾ ਨਹੀਂ, ਇਦਾਂ ਦਾ ਕੋਈ ਸਾਡੇ ਉਹਨਾਂ ਦੀ ਨਿਗਾਹ 'ਚ ਇਦਾਂ ਦਾ ਕੋਈ ਕੇਸ ਨਹੀਂ ਆਇਆ। ਤੇ ਅਸੀਂ ਵੀ ਉਹੀ ਪੱਖ ਰੱਖਿਆ। ਫਿਰ ਉਹਨਾਂ ਨੇ ਸਮਝਿਆ ਤੇ ਅੱਗੇ ਉਹਨਾਂ ਨੇ ਅਲਾਉ ਦੇ ਸਾਨੂੰ ਕੀਤਾ।
ਜਿੱਥੇ ਅੱਜ ਨੌਜਵਾਨ ਪੀੜ੍ਹੀ ਨੂੰ ਸਿੱਖ ਕਕਾਰਾਂ ਦੇ ਨਾਲ, ਸਿੱਖ ਇਤਿਹਾਸ ਦੇ ਨਾਲ ਜੋੜਨਾ ਇੱਕ ਬਹੁਤ ਵੱਡਾ ਸਿੱਖ ਪੰਥ ਅਤੇ ਸਿੱਖ ਧਰਮ ਦੇ ਲਈ ਚੈਲੰਜ ਬਣਿਆ ਹੋਇਆ ਹੈ, ਤਾਂ ਦੂਜੇ ਪਾਸੇ ਜਿਹੜੇ ਧਰਮ ਦੇ ਨਾਲ ਜੁੜ ਰਹੇ ਨੇ, ਉਹਨਾਂ ਦੇ ਨਾਲ ਕਿਤੇ ਨਾ ਕਿਤੇ ਸਕੂਲ ਪ੍ਰਸ਼ਾਸਨ ਦੇ ਵੱਲੋਂ ਧੱਕਾ ਹੋ ਰਿਹਾ ਹੈ। ਤਾਂ ਦਿੱਲੀ ਤੋਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਇੱਕ 11ਵੀਂ ਕਲਾਸ ਦੀ ਸਕੂਲ ਵਿਦਿਆਰਥਣ ਦੇ ਨਾਲ ਸਕੂਲ ਦੇ ਵੱਲੋਂ ਅਜਿਹਾ ਧੱਕਾ ਕੀਤਾ ਗਿਆ ਕਿ ਉਸ ਨੂੰ ਕਿਰਪਾਨ ਅਤੇ ਕੜਾ ਉਤਾਰਨ ਦੇ ਲਈ ਕਿਹਾ ਗਿਆ, ਕਿਉਂਕਿ ਉਸਨੇ ਛੁੱਟੀਆਂ ਦੇ ਵਿੱਚ ਹੀ ਅਜੇ ਅੰਮ੍ਰਿਤ ਛਕਿਆ ਸੀ, ਜਿਸ ਤੋਂ ਬਾਅਦ ਜਦੋਂ ਉਹ ਹੁਣ ਛੁੱਟੀਆਂ ਤੋਂ ਬਾਅਦ ਸਕੂਲ ਖੁੱਲ੍ਹਦੇ ਨੇ, ਸਕੂਲ ਜਾਂਦੀ ਹੈ, ਤਾਂ ਸਕੂਲ ਦੇ ਪ੍ਰਸ਼ਾਸਨ ਦੇ ਵੱਲੋਂ ਕੜਾ ਅਤੇ ਕਿਰਪਾਨ ਉਤਾਰਨ ਦੇ ਲਈ ਕਿਹਾ ਗਿਆ ਹੈ, ਜਿਸ ਤੋਂ ਬਾਅਦ ਹੰਗਾਮਾ ਮਚ ਜਾਂਦਾ ਹੈ, ਪਰਿਵਾਰਕ ਮੈਂਬਰ ਵੀ ਪਹੁੰਚ ਜਾਂਦੇ ਨੇ। ਤੇ ਕੁੜੀ ਨੇ ਹੋਰ ਕੀ ਕੀ ਇਲਜ਼ਾਮ ਲਗਾਏ ਨੇ ਸਕੂਲ ਦੇ ਪ੍ਰਸ਼ਾਸਨ ਤੇ, ਸਿੱਖੀ ਜਿਹੜੀਆਂ ਮਰਿਆਦਾਵਾਂ ਨੇ ਉਸ ਨੂੰ ਤਾਰ-ਤਾਰ ਕਰਨ ਦੇ ਤੇ ਉਸ ਦੇ ਜਿਹੜੇ ਸਿੱਖੀ ਅਸੂਲ ਨੇ ਉਸ ਨੂੰ ਭੰਗ ਕਰਨ ਦੇ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ। ਤੇ ਪੇਰੈਂਟਸ ਨੇ ਹੁਣ ਕੀ ਐਕਸ਼ਨ ਦੀ ਮੰਗ ਕੀਤੀ ਹੈ ਤੇ ਐਸਜੀਪੀਸੀ ਨੂੰ ਇਸ ਮਾਮਲੇ ਲੈ ਕੇ ਕੀ ਅਪੀਲ ਕੀਤੀ ਹੈ, ਉਹ ਵੀ ਤੁਹਾਨੂੰ ਸੁਣਾਵਾਂਗੇ। ਪਰ ਬੜੀ ਗੱਲ ਤਾਂ ਇਹ ਹੈ ਕਿ ਇਸ ਵਕਤ ਜਿਹੜਾ ਸਮੇਂ ਦੀ ਕਾਲ ਹੈ, ਨੀਡ ਆਫ ਐਨ ਆਵਰ ਹੈ, ਉਹ ਇਹ ਹੈ ਕਿ ਬੱਚਿਆਂ ਨੂੰ ਸਿੱਖੀ ਇਤਿਹਾਸ ਨਾਲ ਜੋੜਿਆ ਜਾਵੇ, ਉਹਨਾਂ ਨੂੰ ਸਿੱਖੀ ਕਕਾਰਾਂ ਦੀ ਇੰਪੋਰਟੈਂਸ ਸਮਝਾਈ ਜਾਵੇ ਤੇ ਜੇਕਰ ਕੋਈ ਜੁੜਦਾ ਹੈ ਤਾਂ ਉਸ ਨੂੰ ਇਸ ਤਰੀਕੇ ਨਾਲ ਦੂਰ ਨਾ ਕੀਤਾ ਜਾਵੇ, ਕਿਉਂਕਿ ਇਹ ਪਹਿਲੀ ਵਾਰ ਨਹੀਂ ਹੋਇਆ, ਪਹਿਲਾਂ ਵੀ ਬਹੁਤ ਵਾਰ ਅਜਿਹੀਆਂ ਵੀਡੀਓਜ਼ ਵਾਇਰਲ ਹੋਈਆਂ ਨੇ, ਜਿਸ ਵਿੱਚ ਅਸੀਂ ਵੇਖਿਆ ਕਿ ਪੇਪਰ ਦੇਣ ਗਏ ਜਿਹੜੇ ਸਿੱਖ ਵਿਦਿਆਰਥੀ ਸੀ, ਉਹਨਾਂ ਦੇ ਨਾਲ ਅਜਿਹਾ ਸਕੂਲ ਪ੍ਰਸ਼ਾਸਨ ਦੇ ਵੱਲੋਂ, ਕਾਲਜ ਪ੍ਰਸ਼ਾਸਨ ਦੇ ਵੱਲੋਂ ਧੱਕਾ ਕੀਤਾ ਗਿਆ, ਜਿਸ ਦੀ ਕਿ ਡੇਲੀ ਪੋਸਟ ਪੰਜਾਬ ਹਰਿਆਣਾ ਹਿਮਾਚਲ ਵੀ ਸਿਰੇ ਤੋਂ ਨਿੰਦਾ ਕਰਦਾ, ਜੋ ਕਿ ਨਿੰਦਣਯੋਗ ਹੈ, ਕਿਉਂਕਿ ਕਿਸੇ ਦੇ ਵੀ ਧਰਮ ਦੇ ਜਿਹੜੇ ਰਿਚੁਅਲਸ ਹੁੰਦੇ ਨੇ, ਜਿਹੜੀਆਂ ਮਰਿਆਦਾਵਾਂ ਹੁੰਦੀਆਂ ਨੇ, ਉਸ ਨੂੰ ਭੰਗ ਕਰਨ ਦੀ, ਉਸ ਨੂੰ ਤੋੜਨ ਦੀ ਇਜਾਜ਼ਤ ਕਿਸੇ ਨੂੰ ਵੀ ਨਹੀਂ ਹੈ। ਸੋ ਇਹ ਪੇਰੈਂਟਸ ਨੇ ਵੀ ਕਿਹਾ ਤੇ ਐਸਜੀਪੀਸੀ ਨੂੰ ਕੀ ਅਪੀਲ ਕੀਤੀ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
इस स्कूल में पढ़ते हैं आप?
हाँ जी।
कौन सी क्लास में?
11th।
11th में पढ़ते हो, तो पूरा मामला क्या है? क्या आपको कहा गया प्रिंसिपल या टीचर की तरफ से?
मैंने ना हॉलीडेज से पहले अमृत छका था, तो मैं फर्स्ट डे स्कूल आई थी कृपान लेके पहन के, तो स्कूल वालों ने मुझे बोला था कि एप्लीकेशन देनी है इसकी परमिशन के लिए, तो मैंने एप्लीकेशन दी और प्रिंसिपल को दी, तो पीटी की टीचर ने पूरी पढ़ी, लेकिन प्रिंसिपल ने पढ़ी भी नहीं और मुझे बोला कि या तो ये कृपान आपको इतनी छोटी पहननी कि आपके कपड़ों में कवर हो जाए तो दिखे ना किसी को। या।